ਇਸ ਵਕਤ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈਂਦਾ ਪਿੰਡ ਸਹਿਣਾ, ਉੱਥੋਂ ਦੇ ਸਾਬਕਾ ਸਰਪੰਚ ਦਾ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ, ਜਿਸ ਦਾ ਕਤਲ ਕੀਤਾ ਗਿਆ। ਸਮਾਂ ਦੱਸਿਆ ਜਾ ਰਿਹਾ ਹੈ ਕਰੀਬ ਚਾਰ ਵਜੇ ਦਾ ਸੀ, ਜਦੋਂ ਇੱਕ ਦੁਕਾਨਦਾਰ ਕੋਲ ਬੈਠ ਕੇ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਸੀ। ਸੁਖਵਿੰਦਰ ਸਿੰਘ ਕਲਕੱਤਾ, ਉਸ ਦਾ ਕਤਲ ਕੀਤਾ ਜਾਂਦਾ ਹੈ। ਅਚਾਨਕ ਕਤਲ ਆ ਕੇ ਕਿਸ ਨੇ ਕੀਤਾ? ਹੁਣ ਤੱਕ ਸਾਡੇ ਜਾਣਕਾਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਜੋ ਕਤਲ ਕੀਤੇ ਜਾਣ ਦੀ ਜਾਣਕਾਰੀ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਇਸ ਵਕਤ ਜਿਹੜਾ ਮਾਹੌਲ ਹੈ ਪਿੰਡ ਸਹਿਣੇ ਦਾ, ਉਹ ਜਿੱਥੇ ਸੋਗ ਦੀ ਲਹਿਰ ਦੇ ਵਿੱਚ ਹੈ, ਉੱਥੇ ਰੋਸ ਵਿੱਚ ਵੀ ਲੋਕ ਦਿਖਾਈ ਦੇ ਰਹੇ ਨੇ। ਪ੍ਰਸ਼ਾਸਨ ਖਿਲਾਫ, ਸਰਕਾਰ ਖਿਲਾਫ, ਇੱਥੋਂ ਤੱਕ ਕਿ ਵਿਧਾਇਕ ਲਾਭ ਸਿੰਘ ਉਗੋਕੇ ਦੇ ਖਿਲਾਫ ਵੀ ਜਿਹੜੀ ਹੈ ਨਾਅਰੇਬਾਜ਼ੀ ਹੋ ਰਹੀ ਹੈ। ਇਹ ਕਿਉਂ ਕੀਤੀ ਜਾ ਰਹੀ ਹੈ ਨਾਅਰੇਬਾਜ਼ੀ, ਇਹ ਮੌਕੇ ਦੇ ਉੱਤੇ ਥੋੜੇ ਸਮੇਂ ਦੇ ਵਿੱਚ ਹੀ ਹੈ ਜਿਹੜਾ ਕਲੀਅਰ ਹੋ ਜਾਵੇਗਾ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਉਦੋਂ ਪੂਰੇ ਪੰਜਾਬ ਭਰ 'ਚ ਚਰਚਾ 'ਚ ਆਏ ਸੀ ਜਦੋਂ ਲਾਭ ਸਿੰਘ ਉਗੋਕੇ ਨਾਲ ਨੋਕ-ਝੋਕ ਹੋ ਜਾਂਦੀ ਹੈ, ਬਹਿਸ ਹੋ ਜਾਂਦੀ ਹੈ ਕਿਸੇ ਕੰਮ ਨੂੰ ਲੈ ਕੇ, ਉਦਘਾਟਨ ਨੂੰ ਲੈ ਕੇ, ਤਾਂ ਉਦੋਂ ਬਹੁਤ ਜ਼ਿਆਦਾ ਆਲੋਚਨਾ ਹੋਈ ਸੀ ਵਿਧਾਇਕ ਦੀ। ਔਰ ਇਸ ਸਰਪੰਚ ਨੇ, ਸੁਖਵਿੰਦਰ ਸਿੰਘ ਕਲਕੱਤਾ ਨੇ, ਜਿਨ੍ਹਾਂ ਦੇ ਮਾਤਾ ਸਰਪੰਚ ਰਹਿ ਚੁੱਕੇ ਨੇ, ਉਸ ਤੋਂ ਬਾਅਦ ਕਈ ਧਰਨਿਆਂ ਮੁਜ਼ਾਹਰਿਆਂ ਵਿੱਚ ਵੀ ਸ਼ਾਮਲ ਹੁੰਦੇ ਰਹੇ ਨੇ ਵੱਖ-ਵੱਖ ਪੰਜਾਬ ਦੇ ਕੋਨਿਆਂ ਦੇ ਵਿੱਚ, ਜਿੱਥੇ-ਜਿੱਥੇ ਖਾਸ ਕਰਕੇ ਮਾਲਵੇ ਖਿੱਤੇ ਦੇ ਵਿੱਚ ਸਰਗਰਮੀ ਹੁੰਦੀ ਸੀ। ਹੁਣ ਗੱਲ ਕਰਦੇ ਹਾਂ ਕਿ ਕਤਲ ਕੀਤਾ ਕਿਸ ਨੇ। ਸਾਡੇ ਜਾਣਕਾਰ ਦੱਸਦੇ ਨੇ ਕਿ ਜਿਹੜਾ ਇਹ ਕਤਲ ਕੀਤਾ ਗਿਆ, ਇਹ ਇੱਕ ਰੰਜਿਸ਼ ਦੇ ਵਿੱਚੋਂ ਕੀਤਾ ਗਿਆ। ਇਹ ਕਿਸੇ ਦੇ ਕਹਿਣ ਤੇ ਕੀਤਾ ਕਿ ਨਹੀਂ ਕੀਤਾ, ਇਹਦੇ ਬਾਰੇ ਹਾਲੇ ਪੁਸ਼ਟੀ ਹੋਣੀ ਬਾਕੀ ਹੈ। ਪਰ ਕਤਲ ਕਰਨ ਵਾਲਾ ਕੌਣ ਸੀ? ਜਿੰਦਰ ਸਿੰਘ ਸਨ of Bahadur Singh, ਜਿਹੜਾ ਕਿ ਪਿੰਡ ਸਹਿਣੇ ਦਾ ਹੀ ਰਹਿਣ ਵਾਲਾ ਹੈ। ਔਰ ਇਹ ਵੀ ਦੱਸਿਆ ਗਿਆ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਕਿ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਪਹਿਲਾਂ ਬਹੁਤ ਕਰੀਬੀ ਦੋਸਤ ਸੀ ਉਸਦਾ, ਸੁਖਵਿੰਦਰ ਸਿੰਘ ਕਲਕੱਤਾ ਦਾ। ਇੱਕੋ ਗਰੁੱਪ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਵੀ ਇਹ ਵਿਚਰਦੇ ਰਹੇ ਨੇ, ਪਰ ਬਾਅਦ ਦੇ ਵਿੱਚ ਇਹਨਾਂ ਦੀਆਂ ਦੂਰੀਆਂ ਵੱਧ ਗਈਆਂ। ਸਿਆਸਤ ਦੇ ਵਿੱਚ ਕਾਫੀ ਕੁਛ ਆ ਜਿਹੜੀ ਆ ਹਲਚਲ ਹੋ ਜਾਂਦੀ ਹੈ। ਹੁਣ ਜਿੰਦਰ ਸਿੰਘ ਸਨ of Bahadur Singh, ਇਸ ਦੇ ਬਾਰੇ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਪਹਿਲਾਂ ਵੀ ਜੇਲ੍ਹ ਕੱਟ ਚੁੱਕਾ ਹੈ। ਕਿਹੜੇ ਮਾਮਲੇ 'ਚ ਜੇਲ੍ਹ ਕੱਟ ਚੁੱਕਾ ਹੈ, ਇਹਦੇ ਬਾਰੇ ਜਾਣਕਾਰੀ ਆਉਣੀ ਬਾਕੀ ਹੈ। ਮੌਕੇ ਦੇ ਉੱਤੇ ਜਦੋਂ ਇਹ ਸਾਰਾ ਇਕੱਠ ਹੋ ਗਿਆ, ਕਤਲ ਦੀ ਵਾਰਦਾਤ ਦਾ ਪਤਾ ਲੱਗਿਆ, ਤਾਂ ਪੁਲਿਸ ਵੀ ਮੌਕੇ ਤੇ ਪੁੱਜੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਮੁੱਢਲੀ ਜਾਂਚ ਦੇ ਵਿੱਚ ਲੱਗੇ ਹੋਏ ਹਾਂ ਔਰ ਜਲਦੀ ਹੀ ਕਤਲ ਕਰਨ ਵਾਲੇ ਨੂੰ ਗ੍ਰਿਫਤਾਰ ਵੀ ਕੀਤਾ ਜਾਏਗਾ ਔਰ ਇਸ ਦੀ ਘੋਖ ਪੜਤਾਲ ਤਹਿ ਤੱਕ ਕੀਤੀ ਜਾਣੀ ਹੈ। ਫਿਲਹਾਲ ਪੁਲਿਸ ਮੌਕੇ ਉੱਤੇ ਜਿਹੜੀ ਪਹੁੰਚੀ, ਉਹਨਾਂ ਦਾ ਇਹ ਦਾਅਵਾ ਹੈ। ਹੁਣ ਗੱਲ ਕਰਦੇ ਹਾਂ ਕਿ ਜਦੋਂ ਸੁਖਵਿੰਦਰ ਸਿੰਘ ਕਲਕੱਤਾ ਦੇ ਨੂੰ ਕਤਲ ਕੀਤਾ ਗਿਆ, ਗੋਲੀ ਉਸ ਦੇ ਗਰਦਨ ਵਿੱਚ ਮਾਰੀ ਗਈ ਔਰ ਕੁਰਸੀ ਦੇ ਉੱਤੇ ਬੈਠਿਆਂ ਦੀ ਜਿਹੜੀ ਤਸਵੀਰ ਸਾਹਮਣੇ ਆਈ ਹੈ, ਉਸੇ ਕੁਰਸੀ ਦੇ ਉੱਤੇ ਬੈਠ ਕੇ ਹੀ ਉਹ ਨਿਰਮਲ ਸਿੰਘ ਨਾਲ ਗੱਲਬਾਤ ਕਰ ਰਹੇ ਸੀ। ਨਿਰਮਲ ਸਿੰਘ ਕੌਣ ਨੇ? ਜਿਹੜੇ ਕਿ ਉਸ ਸਹਿਣਾ ਬੱਸ ਅੱਡਾ ਹੈ, ਉੱਥੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਨਾਮ ਦੀ ਇੱਕ ਦੁਕਾਨ ਹੈ, ਉਸ ਦੇ ਮਾਲਕ ਨੇ ਨਿਰਮਲ ਸਿੰਘ। ਉਹਨਾਂ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀ ਸੁਖਵਿੰਦਰ ਸਿੰਘ ਕਲਕੱਤਾ ਦੀਆਂ, ਤੇ ਅਚਾਨਕ ਹੀ ਉਸ ਦੁਕਾਨ ਦੇ ਉੱਤੇ ਜਿੰਦਰ ਸਿੰਘ ਸਨ of Bahadur Singh ਆਉਂਦਾ ਹੈ, ਜਿਹੜਾ ਗੋਲੀ ਚਲਾ ਦਿੰਦਾ ਹੈ। ਗਰਦਨ 'ਚ ਗੋਲੀ ਲੱਗਣ ਦੇ ਕਰਕੇ ਜ਼ਿਆਦਾ ਸਮਾਂ ਵੀ ਨਹੀਂ ਮਿਲਿਆ ਮੌਕੇ ਦੇ ਉੱਤੇ ਖੜੇ ਲੋਕਾਂ ਨੂੰ, ਸੁਖਵਿੰਦਰ ਸਿੰਘ ਕਲਕੱਤਾ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਮੌਕੇ ਦੇ ਉੱਤੇ ਦੱਸਿਆ ਜਾ ਰਿਹਾ ਕਿ ਮੌਤ ਹੋ ਜਾਂਦੀ ਹੈ, ਕਿਉਂਕਿ ਸਰੀਰ ਦੇ ਨਾਜ਼ੁਕ ਹਿੱਸੇ ਤੇ ਗੋਲੀ ਜਦੋਂ ਲੱਗਦੀ ਹੈ ਤਾਂ ਮੌਕਾ ਨਹੀਂ ਮਿਲਦਾ ਹਸਪਤਾਲ ਤੱਕ ਪਹੁੰਚਾਉਣ ਦਾ। ਆਖਰੀ ਸਾਹ ਦੱਸਿਆ ਜਾ ਰਿਹਾ ਕਿ ਉਸੇ ਕੁਰਸੀ ਦੇ ਉੱਤੇ ਲਏ ਨੇ ਸੁਖਵਿੰਦਰ ਸਿੰਘ ਕਲਕੱਤਾ ਨੇ। ਪਰ ਇਹ ਮੰਦਭਾਗੀ ਘਟਨਾ ਜਦੋਂ ਵਾਪਰੀ ਹੈ, ਸਾਹਮਣੇ ਆਈ ਹੈ ਜਾਣਕਾਰੀ, ਤਾਂ ਪਿੰਡ ਦੇ ਲੋਕਾਂ ਵਿੱਚ ਬੜਾ ਰੋਸ ਹੋ ਗਿਆ। ਮੌਕੇ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਥੋਂ ਤੱਕ ਕਿ ਇਹ ਵੀ ਪਤਾ ਲੱਗਿਆ ਮੌਕੇ ਉੱਤੇ ਜਿਹੜੀਆਂ ਵੀਡੀਓਗ੍ਰਾਫੀ ਵੀ ਹੋ ਰਹੀ ਹੈ ਔਰ ਲੋਕ ਸੜਕ ਜਾਮ ਕਰਕੇ ਬੈਠ ਗਏ ਨੇ ਕਿ ਇਹ ਸਾਨੂੰ ਕਤਲ ਮਨਜ਼ੂਰ ਨਹੀਂ ਹੈ। ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ, ਇੱਥੋਂ ਤੱਕ ਕਿ ਸਥਾਨਕ ਵਿਧਾਇਕ ਦੇ ਖਿਲਾਫ ਵੀ ਨਾਅਰੇਬਾਜ਼ੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਜਿਹੜੇ ਕਿ ਸੁਖਵਿੰਦਰ ਸਿੰਘ ਕਲਕੱਤਾ ਦੇ ਸਮਰਥਕ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਇੱਕ ਵੱਡੇ ਸਦਮੇ ਵਿੱਚ ਨੇ, ਵੱਡੇ ਦੁੱਖ 'ਚ ਨੇ, ਪਰ ਉਹਨਾਂ ਦੇ ਜਿਹੜੇ ਹੋਰ ਕਰੀਬੀ ਨੇ, ਨਜ਼ਦੀਕੀ ਨੇ, ਉਹ ਬੜੇ ਰੋਸ ਦੇ ਵਿੱਚ ਆਏ ਹੋਏ ਨੇ ਤੇ ਰੋਡ ਜਾਮ ਕਰਕੇ ਬੈਠ ਗਏ ਨੇ। ਹੁਣ ਇਹ ਜਿੰਦਰ ਸਿੰਘ ਨੇ ਕਤਲ ਖੁਦ ਕੀਤਾ ਕਿਸੇ ਰੰਜਿਸ਼ ਦੇ ਤਹਿਤ ਜਾਂ ਕਿਸੇ ਦੇ ਕਹਿਣ ਤੇ ਕੀਤਾ? ਜਦੋਂ ਪੁਲਿਸ ਦੇ ਹੱਥ ਲੱਗੇਗਾ, ਪੁਲਿਸ ਰਿਮਾਂਡ ਹੋਣਾ ਹੈ, ਇਨਵੈਸਟੀਗੇਸ਼ਨ ਹੋਣੀ ਹੈ, ਇੰਟਰੋਗੇਸ਼ਨ ਹੋਣੀ ਹੈ, ਉਸ ਦੇ ਵਿੱਚ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ। ਫਿਲਹਾਲ ਸਾਡੇ ਤੱਕ ਇਹੀ ਜਾਣਕਾਰੀ ਆਈ ਹੈ ਕਿ ਇਹ ਕਤਲ ਜਿੰਦਰ ਸਿੰਘ ਨੇ ਕੀਤਾ ਹੈ। ਜਿੰਦਰ ਸਿੰਘ ਇਕੱਲਾ ਆਇਆ ਸੀ ਕਤਲ ਕਰਨ ਜਾਂ ਉਸ ਦੇ ਪਿੱਛੇ ਹੋਰ ਵੀ ਲੋਕ ਖੜੇ ਸਨ, ਇਸ ਦੇ ਬਾਰੇ ਨਿਰਮਲ ਸਿੰਘ ਹੀ ਦੱਸ ਸਕਦੇ ਨੇ, ਜਿਹੜੇ ਆਈ ਵਿਟਨੈਸ ਨੇ ਇਸ ਵਾਰਦਾਤ ਦੇ, ਕਿਉਂਕਿ ਉਸੇ ਦੀ ਦੁਕਾਨ ਦੇ ਉੱਤੇ ਬੈਠੇ ਸਨ ਸੁਖਵਿੰਦਰ ਸਿੰਘ ਕਲਕੱਤਾ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਜੇਕਰ ਗੱਲ ਕਰੀਏ ਕਿ ਅਚਾਨਕ ਇਹ ਕਤਲ ਦੀ ਜਦੋਂ ਖਬਰ ਸਾਹਮਣੇ ਆਈ ਹੈ, ਲੋਕ ਰੋਸ ਵਿੱਚ ਕਿਉਂ ਨੇ? ਕਿਉਂਕਿ ਲੋਕਾਂ ਦਾ ਮੌਕੇ ਉੱਤੇ ਪਹੁੰਚਿਆਂ ਦਾ ਇਹ ਕਹਿਣਾ, ਜਿਹੜਾ ਉੱਥੇ ਇਕੱਠ ਬਹੁਤ ਵੱਡੀ ਗਿਣਤੀ 'ਚ ਹੋ ਰਿਹਾ, ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਪਹੁੰਚ ਰਹੇ ਨੇ, ਉਹ ਇਸ ਕਰਕੇ ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆਪਣੇ ਭਾਸ਼ਣਾਂ ਦੇ ਕਰਕੇ, ਮੀਡੀਆ ਵਿੱਚ ਦਿੱਤੇ ਗਏ ਇੰਟਰਵਿਊਆਂ, ਬਿਆਨਾਂ ਦੇ ਕਰਕੇ ਚਰਚਾ 'ਚ ਰਹਿੰਦੇ ਸਨ। ਖਾਸ ਕਰਕੇ ਜਦੋਂ ਵਿਧਾਇਕ ਦੇ ਨਾਲ ਉਹਨਾਂ ਦੀ ਅਣਬਣ ਹੋਈ, ਉਦੋਂ ਜ਼ਿਆਦਾ ਜਿਹੜੇ ਹੈ ਮੀਡੀਆ ਦੇ ਵਿੱਚ ਆਉਣੇ ਸ਼ੁਰੂ ਹੋ ਗਏ, ਤਾਂ ਉਹਨਾਂ ਦੀਆਂ ਸਰਗਰਮੀਆਂ ਨੇ ਜਿਹੜੀਆਂ, ਇਸ ਕਰਕੇ ਹੁਣ ਉਸ ਸ਼ਖਸ ਦਾ ਜੋ ਸਿਆਸਤ ਦੇ ਵਿੱਚ ਕਾਫੀ ਸਰਗਰਮ ਭੂਮਿਕਾ ਨਿਭਾਉਂਦਾ ਹੋਵੇ ਧਰਨਿਆਂ ਮੁਜ਼ਾਹਰਿਆਂ ਵਿੱਚ, ਉਸ ਦੇ ਕਤਲ ਦੀ ਜਾਣਕਾਰੀ ਜਦੋਂ ਮਿਲੀ ਹੈ ਲੋਕਾਂ ਨੂੰ ਤੇ ਆਸ-ਪਾਸ ਪਿੰਡਾਂ ਦੇ ਲੋਕ ਸਹਿਣੇ ਪਿੰਡ ਜਿੱਥੇ ਕਤਲ ਹੋਇਆ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਪੁਲਿਸ ਘੋਖ ਪੜਤਾਲ ਕਰਨ ਤੋਂ ਬਾਅਦ ਤਹਿ ਤੱਕ ਜਾ ਪਾਉਂਦੀ ਹੈ ਕਿ ਨਹੀਂ, ਇਸ ਬਾਰੇ ਹਾਲੇ ਟਿੱਪਣੀ ਕਰਨੀ ਵਾਜਬ ਨਹੀਂ ਹੋਵੇਗੀ, ਕਿਉਂਕਿ ਲੋਕ ਗੁੱਸੇ ਦੇ ਵਿੱਚ ਨੇ, ਰੋਹ ਦੇ ਵਿੱਚ ਨੇ। ਉਹ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਇਹ ਕਤਲ ਹੋਇਆ ਤੇ ਹੋਇਆ ਕਿਉਂ, ਕਿਵੇਂ ਕੀਤਾ ਗਿਆ, ਜਿੰਦਰ ਸਿੰਘ ਦੀ ਕਿਹੜੀ ਦੁਸ਼ਮਣੀ ਸੀ। ਦੱਸਿਆ ਤੇ ਇਹ ਵੀ ਜਾ ਰਿਹਾ ਸਥਾਨਕ ਲੋਕਾਂ ਵੱਲੋਂ ਜਿਹੜੇ ਆਸ-ਪਾਸ ਵਿਚਰਦੇ ਰਹੇ ਨੇ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਕਿ ਜਿਹੜਾ ਜਿੰਦਰ ਸਿੰਘ ਹੈ, ਇਹ ਬਹੁਤ ਪੁਰਾਣੀ ਇਹਨਾਂ ਦੀ ਜਾਣ ਪਛਾਣ ਹੈ, ਆਪਸੀ ਦੋਸਤੀ ਬੜੀ ਗੂੜੀ ਹੁੰਦੀ ਸੀ ਔਰ ਇਹ ਇੱਕੋ ਸਿਆਸੀ ਗਰੁੱਪ ਦੇ ਵਿੱਚ ਵਿਚਰਦੇ ਰਹੇ ਨੇ, ਪਰ ਬਾਅਦ ਵਿੱਚ ਹੌਲੀ-ਹੌਲੀ ਕਿਸੇ ਕਾਰਨਾਂ ਦੇ ਕਰਕੇ ਦੂਰੀਆਂ ਵੱਧ ਗਈਆਂ। ਪਰ ਅਚਾਨਕ ਕਤਲ ਦੀ ਨੌਬਤ ਕਿਉਂ ਆ ਗਈ, ਕੀ ਇਸ ਦੇ ਵਿੱਚ ਕਿਹੜੇ-ਕਿਹੜੇ ਕਾਰਨ ਸਾਹਮਣੇ ਆਉਣਗੇ, ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਵੇਗਾ। ਪਰ ਗੋਲੀ ਵੀ ਹੈ ਜਿਹੜੀ ਗਰਦਨ ਤੇ ਲੱਗੀ ਕਰਕੇ ਕੋਈ ਬਚਾਅ ਕਰਨ ਦਾ ਹੀਲਾ ਨਹੀਂ ਕਰ ਸਕੇ ਮੌਕੇ ਤੇ ਪਹੁੰਚੇ ਲੋਕ। ਹੁਣ ਵੱਡੀ ਗਿਣਤੀ 'ਚ ਇਕੱਠ ਹੋਣਾ ਸ਼ੁਰੂ ਹੋ ਗਿਆ। ਪਿੰਡ ਸਹਿਣਾ ਤੋਂ ਸੁਖਵਿੰਦਰ ਸਿੰਘ ਕਲਕੱਤਾ ਦਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਤਲ ਕਰ ਦਿੱਤਾ ਗਿਆ ਤੇ ਮੌਕੇ ਉੱਤੇ ਜਿਹੜੀ ਹੈ ਮੌਤ ਹੋ ਗਈ ਹੈ। ਹੁਣ ਮੌਕੇ ਉੱਤੇ ਪਹੁੰਚੇ ਲੋਕ ਜਾਂ ਪਰਿਵਾਰ ਕੀ ਸਟੈਂਡ ਲੈਂਦਾ ਇਸ ਸਾਰੀ ਵਾਰਦਾਤ ਨੂੰ ਲੈ ਕੇ, ਥੋੜੇ ਸਮੇਂ ਦੇ ਵਿੱਚ ਉਹ ਵੀ ਜਾਣਕਾਰੀ ਆਉਣੀ ਸ਼ੁਰੂ ਹੋ ਜਾਵੇਗੀ। ਪਰ ਜਿਸ ਨੇ ਕਤਲ ਕੀਤਾ, ਦੱਸਿਆ ਗਿਆ ਕਿ ਉਹ ਪੁਰਾਣਾ ਇਸ ਦਾ ਦੋਸਤ ਵੀ ਸੀ ਔਰ ਉਹ ਵੀ ਜੇਲ੍ਹ ਕੱਟ ਚੁੱਕਾ ਹੈ, ਜਿੰਦਰ ਸਿੰਘ ਜਿਸ ਨੇ ਕਤਲ ਕੀਤਾ ਹੈ।
ਜਿਵੇਂ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਾਈ ਜਾਵੇ ਕਿ ਆਖਰਕਾਰ ਇਸ ਕਤਲ ਦੀ ਵਜ੍ਹਾ ਕੀ ਬਣੀ ਹੈ, ਕਿਉਂ ਕੀਤਾ ਗਿਆ ਕਤਲ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ A B C Punjab ਦੇ ਨਾਲ।